ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ ਆਵੈ ਬਾਰੋ ਬਾਰ। ਜਿਸ ਤਰ੍ਹਾਂ ਜੋਰੂ ਇਸਤਰੀ ਨੂੰ ਸਿਰਨਾਵਣੀ ਰਿਤੂ ਮਾਸਕ ਧਰਮ ਬਾਰੰਬਾਰ ਅਰਥਾਤ ਹਰ ਮਹੀਨੇ ਦੇ ਮਹੀਨੇ ਆਉਂਦਾ ਹੈ, ਉਸ ਸਮੇਂ ਔਰਤ ਅਪਵਿੱਤਰ ਕਹੀ ਹੈ। ਭਾਵੇਂ ਬ੍ਰਾਹਮਣੀ ਹੋਵੇ, ਭਾਵੇਂ ਖੱਤਰਾਣੀ ਹੋਵੇ, ਉਹ ਚੰਡਾਲਣੀ ਦੇ ਸਦਰਸ ਕਹੀ ਹੈ। ਸ਼ਾਸਤਰਕਾਰਾਂ ਨੇ ਇਸਤਰੀ ਜੂਨ ਉਂਝ ਵੀ ਅਪਵਿੱਤਰ ਕਹੀ ਹੈ। ਇਸਤਰੀ ਨਾਲੋਂ ਪੁਰਸ਼ ਜੂਨ ਸ੍ਰੇਸ਼ਟ ਹੈ। ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਚੌਥੀ ਰੁੱਤ ਛੇਵੇਂ ਅੰਸੂ ਵਿੱਚ ਲਿਖਿਆ ਹੈ, ਜਦ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਮਹਾਰਾਜ ਜੀ ਦੀਵਾਨ ਵਿੱਚ ਆ ਕੇ ਅਸਥਿਤ ਹੋਏ ਤੇ ਮੁਖਾਰਵਿੰਦ ਤੋਂ ਕਿਹਾ, ਸੰਗਤ ਦੇ ਵਿੱਚ ਐਸੀ ਕੋਈ ਇਸਤਰੀ ਹੈ ਜਿਸ ਨੇ ਮਰਦ ਦੇ ਮੂੰਹ ਨੂੰ ਕਦੀ ਨਹੀਂ ਫਿਟਕਾਰਿਆ? ਤਿਸ ਵੇਲੇ ਸਭ ਔਰਤਾਂ ਸੁਣ ਕੇ ਚੁੱਪ ਹੋ ਗਈਆਂ। ਇੱਕ ਸਿੱਖ ਦੀ ਪੁੱਤਰੀ ਹੱਥ ਜੋੜ ਕੇ ਖੜ੍ਹੀ ਹੋ ਕੇ ਕਹਿੰਦੀ ਹੈ, ਹੇ ਸੱਚੇ ਪਾਤਸ਼ਾਹ, ਮੈਂ ਅੱਜ ਤੱਕ ਕਿਸੇ ਮਰਦ ਨੂੰ ਫਿਟਕਾਰਿਆ ਨਹੀਂ, ਹੋਰ ਭਵਲਾ ਭਾਵੇਂ ਕੀ ਕਹਿਣਾ ਹੈ, ਮੈਂ ਅੱਜ ਤੱਕ ਆਪਣੇ ਪੁੱਤਰ ਨੂੰ ਵੀ ਨਹੀਂ ਫਟਕਾਰਿਆ। ਉਸ ਵੇਲੇ ਸਤਿਗੁਰਾਂ ਨੇ ਕਿਹਾ, ਧੰਨ ਹੈ, ਧੰਨ ਤੂੰ ਜੋ ਤੂੰ ਇਹ ਰੀਤ ਜਾਣੀ ਹੈ। ਸਭ ਇਹ ਜਿਤਨੀ ਸੰਗਤ ਬੈਠੀ ਹੈ, ਇਸ ਨੂੰ ਕਿਵੇਂ ਭਰੋਸਾ ਆਵੇ? ਉਸ ਵੇਲੇ ਉਹ ਭਾਗਣ ਨਾਮ ਕਰਕੇ ਇਸਤਰੀ ਬੋਲੀ, ਹੇ ਪ੍ਰਭੂ, ਆਗਰੇ ਨਗਰ ਦੇ ਵਿੱਚ ਮੇਰਾ ਪਿਤਾ ਬਾਦਸ਼ਾਹ ਦਾ ਦੀਵਾਨ ਸੀ। ਉਸ ਦਾ ਸਭ ਉੱਪਰ ਹੁਕਮ ਚੱਲਦਾ ਸੀ। ਬਹੁਤ ਚਿਰ ਉਸ ਨੇ ਬਾਦਸ਼ਾਹ ਦਾ ਕਾਰਜ ਕੰਮ ਸਾਂਭਿਆ ਹੋਇਆ ਸੀ। ਸਮਾਂ ਪਾ ਕੇ ਮੇਰੇ ਪਿਤਾ ਦੀ ਦੇਹ ਦਾ ਅੰਤ ਹੋ ਗਿਆ। ਜਿਸ ਵੇਲੇ ਬਾਦਸ਼ਾਹ ਨੇ ਸੁਣਿਆ ਮੇਰਾ ਦੀਵਾਨ ਮਰ ਗਿਆ ਹੈ, ਮ੍ਰਿਤੂ ਹੋ ਗਿਆ ਹੈ, ਉਸ ਵੇਲੇ ਦਰਵਾਜ਼ਿਆਂ ਪਰ ਚੌਕੀਦਾਰ ਬਿਠਾ ਦਿੱਤੇ ਅਤੇ ਜਿੰਦਰੇ ਬੰਦ ਕਰਵਾ ਦਿੱਤੇ ਅਤੇ ਹੁਕਮ ਕਰ ਦਿੱਤਾ, ਜੇ ਤਿਨਾਂ ਦੇ ਘਰ ਵਿੱਚ ਕੋਈ ਲੜਕਾ ਹੋਵੇ ਤਾਂ ਮੇਰੇ ਪਾਸ ਲਿਆਓ। ਜਦ ਉਹ ਘਰ ਵਿੱਚ ਆਏ ਤਾਂ ਸਾਡੇ ਪਾਸੋਂ ਪੁੱਛ ਕੇ ਬਾਦਸ਼ਾਹ ਨੂੰ ਜਾ ਕੇ ਸਾਰੀ ਗੱਲਬਾਤ ਸੁਣਾਈ ਤੇ ਕਿਹਾ ਕਿ ਉਹਨਾਂ ਦੇ ਘਰ ਸੱਤ ਪੁੱਤਰੀਆਂ ਉਸ ਦੇ ਘਰ ਵਿੱਚ ਹਨ ਅਤੇ ਇੱਕ ਬਾਲਕ ਗਰਭ ਦੇ ਵਿੱਚ ਵੀ ਹੈ, ਭਾਵੇਂ ਉਹ ਲੜਕਾ ਹੈ ਭਾਵੇਂ ਕੰਨਿਆ ਹੈ। ਉਸ ਵੇਲੇ ਬਾਦਸ਼ਾਹ ਨੇ ਸੁਣ ਕੇ ਕਿਹਾ, ਇਹਨਾਂ ਦੇ ਘਰ ਲੜਕਾ ਹੋਵੇ ਤਾਂ ਸਾਰੇ ਘਰ ਦੀ ਖਲਾਸੀ ਕਰ ਦੇਣੀ ਤੇ ਜੇ ਲੜਕੀ ਹੋਵੇ ਤਾਂ ਘਰ-ਬਾਰ ਜ਼ਬਤ ਕਰ ਲੈਣਾ। ਬਾਦਸ਼ਾਹ ਦਾ ਹੁਕਮ ਮੰਨ ਕੇ ਦਰਵਾਜ਼ੇ ਪਰ ਚੌਕੀਦਾਰ ਬੈਠ ਗਏ। ਜਦ ਗਰਭ ਦੇ ਦਿਨ ਪੂਰੇ ਹੋ ਗਏ ਤਾਂ ਉਸ ਸਮੇਂ ਲੜਕਾ ਪੈਦਾ ਹੋਇਆ ਤੇ ਬੜੀਆਂ ਖੁਸ਼ੀਆਂ ਹੋਈਆਂ। ਇਹ ਗੱਲ ਬਾਦਸ਼ਾਹ ਨੇ ਸੁਣ ਕੇ ਉਸ ਵੇਲੇ ਸਾਨੂੰ ਖਲਾਸੀ ਦੀ ਆਗਿਆ ਦੇ ਦਿੱਤੀ ਤੇ ਪਹਿਲੇ ਜਿਤਨਾ ਹੀ ਰੋਜ਼ੀਨਾ ਦੇਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਕਿਹਾ ਕਿ ਧੰਨ ਇਹ ਮਰਦ ਹੈ ਜਿਸ ਦੇ ਪਿੱਛੇ ਸਾਰਾ ਪਰਿਵਾਰ ਛੁੱਟ ਗਿਆ। ਮਰਦ ਤੋਂ ਬਿਨਾਂ ਕੋਈ ਕਾਰਜ ਰਾਸ ਨਹੀਂ ਆਉਂਦਾ। ਹੇ ਸੱਚੇ ਪਾਤਸ਼ਾਹ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਮੈਂ ਇਹ ਭਰੋਸਾ ਧਾਰ ਲਿਆ ਹੈ ਤੇ ਕਿਹਾ। ਮੁਖ ਤੋਂ ਇਸ ਤਰ੍ਹਾਂ ਬਚਨ ਕਿਹਾ, ਜਨਮਤ ਮਰਦ ਸੋ ਬੰਦ ਖਲਾਸੀ, ਹਮ ਜਨਾਨੀਆਂ ਸਪਤ ਪ੍ਰਕਾਸ਼ੀ, ਨਹਿ ਮੁਲਾਹਜ਼ਾ ਕਿਨਤ ਉਬਾਚੀ, ਯਾਤੇ ਧਨ ਸਮਸਹਿ ਸਾਚੀ, ਯਨ ਜ਼ੁਲਮ ਜੰਮਹਿ ਲੋ ਤਨਹਿ ਸਭਹਿ ਰੋਜ਼ ਹਰ ਦੋ ਮਾਹੇ, ਮਰਦਹਿ ਜੰਮੈ ਦਰ ਗੋਸ ਖੈਰ ਕਰਦਮਹਿ, ਦਾੜ੍ਹੀ ਬੰਦਗੀ ਐਨ ਖੁਦਾਏ ਦੀਦਾਰ ਸੁਮਾਰਹਿ, ਬਗੈਰ ਦਾੜ੍ਹੀ ਸ਼ੈਤਾਨ ਬੇਸਾਹਸ ਨਾ ਕਰਦਮਹਿ। ਜਨ ਔਰਤ ਦਾ ਜਨਮਹਿ ਉਤਪਤ ਹੋਣਾ ਜ਼ੁਲਮ ਹੈ। ਰੋਜ਼ ਦਿਨ ਸਬਹਿ ਰਾਤ ਦੋ ਵੇਲਿਆਂ ਵਿੱਚ ਲਾਹਨਤ ਹੀ ਮਿਲਦੀ ਹੈ। ਮਰਦਹ ਆਦਮੀ ਉਤਪੰਨ ਹੋਵੇ ਤਾਂ ਗੋਸ਼ ਦਰ ਕੰਨਾਂ ਦੇ ਅੰਦਰ ਖੈਰ ਪੈਂਦੀ ਹੈ। ਦਾੜ੍ਹੀ ਰੱਖਣੀ ਖੁਦਾਈ ਬੰਦਗੀ ਤੁੱਲ ਹੈ। ਦਾੜ੍ਹੀ ਵਾਲੇ ਦਾ ਦੀਦਾਰ ਖੁਦਾ ਦਾ ਹੂ ਬਹੂ ਦੀਦਾਰ ਗਿਣਿਆ ਜਾਂਦਾ ਹੈ। ਜੋ ਦਾੜ੍ਹੀ ਤੋਂ ਬਗੈਰ ਹੈ, ਉਹ ਸ਼ੈਤਾਨ ਹੈ, ਉਸ ਦਾ ਵਿਹਾਸ ਵਿਸਾਹ ਨਹੀਂ ਕਰਨਾ ਚਾਹੀਦਾ। ਜੂਠੈ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਤਿਵੇਂ ਜੋ ਪੁਰਸ਼ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੈ, ਉਸ ਝੂਠੇ ਮਨੁੱਖ ਦੇ ਮੂੰਹ ਵਿੱਚ ਸਦਾ ਝੂਠ ਵਸਦਾ ਹੈ। ਇਸ ਕਰਕੇ ਉਹ ਨਿਤਾ ਪ੍ਰਤੀ ਖੁਆਰ ਖਰਾਬ ਹੁੰਦਾ ਹੈ। ਪ੍ਰਸ਼ਨ ਸਰੀਰਕ ਇਸ਼ਨਾਨ ਕਰਨ ਨਾਲ ਸਰੀਰ ਪਵਿੱਤਰ ਹੋ ਸਕਦਾ ਹੈ, ਪਰ ਮਨ ਨਹੀਂ। ਜਿਸ ਤਰ੍ਹਾਂ ਰਾਜੇ ਦੀ ਉਹ ਸਾਰੀ ਉਮਰ ਗੁਲਾਮੀ ਕਰਦਾ ਰਿਹਾ ਅਤੇ ਅੰਤ ਵਿੱਚ ਉਸ ਦੇ ਮਰਨ ਉਪਰੰਤ ਉਸ ਦਾ ਘਰ ਵਿੱਚ ਇੱਕ ਆਦਮੀ ਨਾ ਹੋਣ ਕਰਕੇ ਸਾਰੇ ਘਰ ਨੂੰ ਨਾ ਖਲਾਸੀ ਕਰਨ ਦਾ ਹੁਕਮ ਦੇ ਦਿੱਤਾ। ਬਾਅਦ ਵਿੱਚ ਜਦੋਂ ਲੜਕਾ ਪੈਦਾ ਹੋਇਆ, ਫਿਰ ਘਰ ਦੀ ਖਲਾਸੀ ਕੀਤੀ ਅਤੇ ਗੁਰੂ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਬਚਨ ਦੁਹਰਾਉਂਦੇ ਹੋਏ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਸਾਹਿਬ ਨੇ ਉਸ ਸਮੇਂ ਇਹ ਰਾਜੇ ਨੂੰ ਦੁਰਕਾਰਿਆ ਅਤੇ ਇੱਕ ਔਰਤ ਨੂੰ ਵੀ ਮਹਾਨ ਹੋਣ ਦਾ ਦਰਜਾ ਦਿੱਤਾ। ਸੂਚੇ ਇਹ ਨ ਆਖੀਐ ਬਹਿੰਜ ਪਿੰਡਾ ਧੋਏ। ਇਸ ਪ੍ਰਕਾਰ ਦੀ ਰੀਤੀ ਕਰਨ ਨਾਲ ਸੂਚੇ ਪਵਿੱਤਰ ਨਹੀਂ ਕਿਹਾ ਜਾਂਦਾ ਜੋ ਬੈਠ ਕੇ ਸਰੀਰ ਧੋ ਲਿਆ। ਸਿੱਖਾਂ ਨੇ ਬੇਨਤੀ ਕੀਤੀ, ਪਵਿੱਤਰ ਆਦਮੀ ਕਿਹੜੇ ਹਨ? ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸਤਿਗੁਰੂ ਦੇਵ ਜੀ ਕਥਨ ਕਰਦੇ ਹਨ, ਸੂਚੇ ਪਵਿੱਤਰ ਉਹ ਪੁਰਸ਼ ਹਨ ਜਿਨ੍ਹਾਂ ਦੇ ਮਨ ਵਿੱਚ ਉਹ ਵਾਹਿਗੁਰੂ ਵਸਿਆ ਹੈ। ਕਹਿਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ।